ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਰਤੀ ਚੌਪਈ ਅਮਰੀਖ ਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਪੈਤ ਨੂੰ ਕਵਹ ਆਪ ਹਾਤੇ ਮੈ ਮਹ ਮਚਾਵੋ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਛਾਜ ਜਿਕਰ ਦੇ ਕਰੈ ਸਭੈਨ ਕੋ ਆਪ ਸੰਗ ਰਹਿ ਪੂਰਨ ਹੋਏ ਹੋਏ ਹਮਾਰੀ ਅਸਾਤ ਉਰਪਜਨ ਕੀ ਰਹਿ ਪਿਆ ਸਾਥ ਮੈਂ ਛਾੜ ਕੋਈ ਅਵਰਨਾ ਤਿਆ ਜੋ ਬਲ ਚਾਹੂੰ ਸੁਖੰਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਦੇ ਮੁਝ ਬਰਿਐ ਮਨ ਕਾਲ ਤਰਾਸ ਮਰਿਐ ਹੂ ਜੋ ਸੁਦਾ ਹਮਾਰੇ ਪਛਾ ਸ਼੍ਰੀ ਅਸਤੁਰ ਜੋ ਕਰਿ ਰਖਾ ਰਾਖਿ ਲਹੁ ਮੋਹ ਰਖਨ ਹਾਰੇ ਸਾਹਿਬ ਸਜ ਸਾਹਿਬ ਪਿਆਰੇ ਦੀਨ ਬਦ ਦੁਸ਼ਟ ਨਿਕੇ ਹੰਤਾ ਤਮੋ ਪਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸੁਜਿਵ ਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸ਼ਕਲ ਕਾਲ ਕਾ ਕੇ ਆਤਮਾ ਸਾਜਵਨ ਕਾਲ ਜੋਗੀ ਸਵਕੀਓ ਬੇਦ ਰਾਜ ਭਰਮਾ ਜੂਤੀ ਯੋ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗ ਬਨਾਇਓ ਦੇਵਤਾ ਤੁਜੋ ਜਿ ਸੁਨ ਪੁਜਾਇਓ ਆਦੰਤ ਤੇ ਕੈਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਸਭੁ ਮਹਾਰੀ ਸਕਲ ਪ੍ਰਜਾਣਿ ਆਪ ਸਵਾਰੀ ਸਿਵ ਕੰਨ ਕਉ ਸਿਵ ਗੁਣ ਸੁਖ ਜਿਓ ਸਤਰਨ ਕੋ ਪਲ ਮੋਬਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਨਤ ਭਲੇ ਬੁਰੀ ਕੀ ਪੀਰ ਪਛਾਨ ਚੀਟੀ ਤੇ ਗੁਣ ਸਰਯ ਸੁਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਸੁਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਾਟ ਕੇ ਪਟਕੇ ਜਾਣੇ ਜਬ ਉਦਕਰ ਕਰਾ ਕਰ ਤਾਰਾ ਪ੍ਰਜਾ ਧਰਤਵ ਦੇ ਅਪਾਰ ਹਰ ਜਬ ਆਕਰਖ ਤਰਤ ਹੋ ਕਮ ਹੂੰ ਤੂੰ ਮੈਂ ਮਿਲਤ ਦੇ ਤਰਸ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੂੰ ਸੁਭੀਤੇ ਰਹਤ ਨਿਰਾਲ ਜਾਨਤ ਬੇਦ ਭੇਦ ਆਲਮ ਨਿਰੰਕਾਰ ਨਿਰੰਭਕਾਰ ਨਿਰੰਭ ਆਤ ਅਨੀਲ ਅਨਾਦ ਅਸੰਵਤਾਂਕਾ ਮੂੜ ਉਚਾਰਤ ਪੈਦਾ ਜਾ ਕੋ ਭੇਵਨ ਪਾਵਤ ਬੇਦ ਤਾਂ ਕੋ ਕਿਰਪਾਹਨ ਅਨੁਮਾਨਤ ਮਹਾਮੂਨ ਕੁਛ ਪੇਦ ਨਾ ਜਾਣਤ ਮਹਾਦੇਵ ਕੋ ਕਹਿਤ ਸੁਦਾ ਸ਼ਿਵ ਨਿਰੰਕਾਰ ਕਾ ਚਿਨਤ ਨਹਿ ਭੇਵਿਆ ਪਪਨੀ ਬੁਧ ਹੈ ਦੇਤੀ ਬਰਨਤ ਭਿੰਨ ਭਿੰਨ ਤਵ ਤੇਤੀ ਤੁਮਰਾ ਲਖਾ ਨਾ ਜਾਹੇ ਅਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪਾ ਨੂਪਸ ਰੂਪਾ ਰੰਕ ਪਿਉ 라ਵਟ ਹੀ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤਪਜ ਖਾਨ ਬਹੁਲ ਰਚਦੀਨੀ ਕਉਂਸੂਲ ਰਾਜਾ ਹੈ ਬੈਠਾ ਕਹਉ ਸੁਮਟ ਪਿਉ ਸੰਤਰੇ ਕੈਠਾ ਸ਼ਿਗਰੀ ਸ੍ਰਿਸ਼ਟ ਦਿਖਾਇਐ ਸਭ ਤਰਿਆਤ ਜੁਗਾਦ ਸਰੂਪ ਸ੍ਰੀਮ ਪ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਕਰੋ ਦੁਸ਼ਟ ਜੁਤੇ ਉਠਵਤੁ ਉਤਪਾਤਾ ਸਕਲ ਮਲੇਸ਼ ਕਰੋ ਰਣਕਾਤਾ ਜੇ ਅਸ ਤੁਜ ਧਵ ਸਰਨੀ ਪਰੇ ਤਿਨਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਲ ਸਬਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਕੇ ਕਾਵਨੇ ਕਟ ਹੈ ਅਹ ਰਖਾ ਹੋਏ ਤਹੇ ਸਭ ਕਾਲਾ ਦੁਸ਼ਟ ਰਿਸਤ ਰਹਿ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਨ ਹਰ ਬੋ ਤਾਂ ਕੇ ਤਾਪਤ ਮਿਕ ਮਹਰ ਹੋ ਰਿਦ ਸਿਦ ਘਰ ਮੁਸਬ ਹੋਈ ਦੁਸਤ ਸਾਸ਼ ਰਿਕਨ ਕੋਈ ਇਕ ਬਾਰ ਜੇ ਨ ਤਮੈ ਸੁਨ ਪਾਰਾ ਕਾਲ ਫਾਸਤੇ ਤਾਹੋ ਬਾਰਾ ਜੇ ਨਰ ਨਾਮ ਤੇਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਖੜਗ ਕੇਤ ਮੈ ਸ਼ਰਨ ਤੇਹਾਰੀ ਆਪ ਹਾ ਤੈ ਲਿਓ ਬਾਰੀ ਸਰਬ othor ਮਹੋ ਸਹਾਈ ਦੁਸਤ ਦੋਖ ਤੇ ਲਿਓ ਬਚਾਈ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬਿਰਤੀ ਚਉਪਈ ਅਮਰੀਖੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਪੈਤਨ ਕਵਹ ਆਪ ਹਾਥੈ ਮਹਿਮ ਚਾਵੋ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਿਖਸ ਪੈ ਕਰਤਾਰਾ ਮੋਰ ਅਛਾਜ ਜਿਕਰ ਕਰਦਾ ਕਰੇ ਸਪੈਰਨ ਕੋ ਆਸ ਸੰਗਰੇ ਪੂਰਨ ਹੋਏ ਹੋਏ। ਹਮਾਰੀ ਆਸਾ ਤੁਰਪੁਜਨ ਕੀ ਰਹਿ ਪਿਆ ਸਾਥ ਮੇ ਛੜ ਕੋਈ ਅਵਰਨਾ ਤਿਉ ਜੋ ਬਲ ਚਾਹੂ ਸੁਕਮਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ। ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਦੇ ਮੁਝ ਬਰਿਐ ਮਨ ਕਾਲ ਕ ਤਰਾਸ ਮਰਿਐ ਹੂ ਜੋ ਸੁਦਾ ਹਮਾਰੇ ਪਛਾ ਸ਼੍ਰੀ ਅਸਤੁਰ ਜੋ ਕਰਿ ਰਖਾ ਰਾਖ ਲਹੁ ਮੋਹ ਰਖਨ ਹਾਰੇ ਸਾਹਿਬ ਸਹ ਸਾਇ ਪਿਆਰੇ ਦੀਨ ਬਦ ਦੁਸ਼ਟ ਨਿਕੇ ਹੰਤਾ ਤਮੋ ਪਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸੁਜਿਵ ਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸ਼ਕਲ ਕਾਲ ਕਾ ਕੇ ਆਤਮਾ ਸਾਜਵਨ ਕਾਲ ਜੋਗੀ ਸਵਕੀਓ ਬੇਦ ਰਾਜ ਬ੍ਰਹਮਾ ਜੋਤੀ ਯੋ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਬਨ ਖਾਸ ਸਬਜਤ ਬਨਾਇਓ ਦੇਵਤਾ ਤੈ ਤੁਝੁ ਸੁਨ ਪੁਜਾਇਓ ਆਦੰਤ ਤੇ ਕੈਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਸਭ ਮਹਾਰੀ ਸਕਲ ਪ੍ਰਜਾਣਿ ਆਪ ਸਵਾਰੀ ਸਿਵ ਕੰਨ ਕੋ ਸਿਵ ਗਨ ਸੁਖ ਜੀਓ ਸਤਰਨ ਕੋ ਪਲ ਮੁਬਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਣਤ ਕਲੇ ਬੁਰੇ ਕੀ ਪੀਰ ਪਛਾਨ ਚੀਟੀ ਤੇ ਕੁੰਸਰੇ ਹਸੂਲਾ ਸਾ ਪ੍ਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪਿਰ ਪਛਾਨੈ ਘਾਟ ਘਾਟ ਕੇ ਪਰ ਪਟ ਕੇ ਜਾਣੈ ਜਪੁ ਕਰ ਕਰਾ ਕਰ ਤਾਰਾ ਪ੍ਰਜਾ ਧਰਤਵ ਦੇ ਅਪਾਰ ਜਬ ਆਕਰਖ ਤਰਤ ਹੋ ਕਮ ਹੂੰ ਤੂੰ ਮੈ ਮਿਲਤ ਦੇ ਤਰਸਵ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੂੰ ਸੁਭੀਤੇ ਰਹਤਿ ਨਿਰਾਲ ਜਾਨਤ ਬੇਦ ਭੇਦ ਆਲਮ ਨਿਰੰਕਾਰ ਨਿਰੰਭਕਾਰ ਨਿਰੰਭ ਆਤ ਅਨੀਲ ਅਨਾਦ ਅਸੰਵਤਾਂਕਾ ਮੂੜ ਉਚਾਰਤ ਪੈਦਾ ਜਾ ਕੋ ਭੇਵਨ ਪਾਵਤ ਬੇਦ ਤੰ ਕੋ ਕਿਰਪਾਹਨ ਅਨੁਮਾਨਤ ਮਹਾਮੂਲ ਕੁਛ ਪੇਦ ਨਾ ਜਾਣਿਤ ਮਹਾਦੇਵ ਕੋ ਕਹਿਤ ਸੁਦਾ ਸ਼ਿਵ ਨਿਰੰਕਾਰ ਕਾ ਚਿਨਿਤ ਮਹਿ ਭੇਵਿਆ ਪਪਨੀ ਬੁਧ ਹੈ ਦੇਤੀ ਬਰਨਤ ਭਿੰਨ ਭਿੰਨ ਤਵ ਤੇਤੀ ਤੁਮਰਾ ਲਖਾ ਨਾ ਜਾਹੇ पसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪਾ ਅਨੂਪਸਰੂਪਾ ਰੰਕ ਪਿਯੋ 라ਵਤ ਹੀ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤਪਜ ਖਾਨ ਬਹੁਲ ਰਚਦੀਨੀ ਕਾਮ ਫੂਲ ਰਾਜਾ ਹੈ ਬੈਠਾ ਕਹੂੰ ਸੁਮਟ ਪਿਉ ਸੰਕਰੇ ਇਕੱਠਾ ਸਿਗਰੀ ਸ੍ਰਿਸ਼ਟ ਦਿਖਾਇਆ ਚੰਤ ਪਵਯਾਤ ਜੁਗਾਦ ਸਰੂਪ ਸ੍ਰਿਮਪ ਅਬਰਥਾ ਮੇ ਤੁਮ ਕਰੋ ਸਿਖੋ ਬਾਰ ਸਿਖ ਸੰਕਰੋ ਦੁਸ਼ਟ ਜੁਤੇ ਉਠਵਤ ਪਤਪਾਤਾ ਸ਼ਕਲ ਮਲੇਸ਼ ਕਰੋ ਰਣਕਾਤਾ ਜੇ ਅਸ ਤੁਝ ਧਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਲ ਸਬਟਾਰੇ ਜੋ ਕਲ ਕੋ ਇਕ ਬਾਰ ਤਿਆਏ ਹੈ ਤਾ ਕੇ ਕਾਲਨੇ ਕਟਿ ਹੈ ਅਹ ਰੱਛਾ ਹੋਏ ਤਹੇ ਸਭ ਕਾਲਾ ਦੁਸ਼ਟ ਰਿਸਤਰੇ ਤਿਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪਤ ਮਿਕ ਮਹਰ ਹੋ ਰਿਦ ਸਿਦ ਘਰ ਮੁਸਬ ਹੋਈ ਦੁਸਤ ਸਾਸ਼ੁ ਸਿਕਨ ਕੋਈ ਇੱਕ ਬਾਰ ਜੇ ਨ ਤਮੈ ਸੁਨ ਪਾਰਾ ਕਾਲ ਫਾਸਤੇ ਤਾਹੋ ਬਾਰਾ ਜੇ ਨਰ ਨਾਮ ਤੇਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਖੜਗ ਕੇਤ ਮੈ ਸ਼ਰਨ ਤੇਹਾਰੀ ਆਪ ਹਾਤ ਲੈਓ ਬਾਰੀ ਸਰਬ othor ਮਹੋ ਸਹਾਈ ਦੁਸਤ ਦੋਖ ਤੇ ਲਹਿਓ ਬਚਾਈ ਸਤ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਚ ਬਿਰਤੀ ਚਉਪਈ ਅਮਰੀਖੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਪੈਤਨ ਕਵਹ ਆਪ ਹਾਥੈ ਮਹਿਮ ਚਾਵੋ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਿਖਸ ਪੈ ਕਰਤਾਰਾ ਮੋਰ ਅਛਾਜ ਜਿ ਕਰਦਾ ਕਰੈ ਸਪੈਰਨ ਕੋ ਆਪ ਸੰਗ ਰਹਿਐ ਪੂਰਨ ਹੋਏ ਹੋਏ। ਹਮਾਰੀ ਆਸਾ ਤੁਰਪਜਨ ਕੀ ਰਹਿ ਪਿਆ ਸਾਥ ਮੇ ਛਾੜ ਕੋਈ ਅਵਰਨਾ ਤਿ ਆਉ ਜੋ ਬਲ ਚਾਹੂ ਸੁਕਮਟੇ ਪਾਉ ਸੇਵਕ ਸਿੱਖ ਮਾਰੇ ਤਾਰਿਐ। ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਦੇ ਮੁਝ ਬਰਿਐ ਮਨ ਕਾਲ ਤਰਾਸ ਮਰਿਐ ਹੂਜੋ ਸੁਦਾ ਹਮਾਰੇ ਪਛਾ ਸ਼੍ਰੀ ਅਸਤੁਰ ਜੋ ਕਰਿ ਰਖਾ ਰਾਖਿ ਲਹੁ ਮੋਹ ਰਖਨ ਹਾਰੇ ਸਾਹਿਬ ਸਜ ਸਾਹਿਬ ਪਿਆਰੇ ਦੀਨ ਬਦ ਦੁਸ਼ਟ ਨਿਕੇ ਹੰਤਾ ਤਮੋ ਪਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸੁਜਿਵਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸ਼ਕਲ ਕਾਲ ਕਾ ਕੇ ਆਤਮਾ ਸਾਜਵਨ ਕਾਲ ਜੋਗੀ ਸਵਕੀਓ ਬੇਦਰਾਜ ਘਰ ਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਖਾਸ ਸੁਜਕਤ ਬਨਾਇਓ ਦੇਵਤਾ ਤਜ ਜੁਸ਼ਨ ਪੁਜਾਇਓ ਆਦਮ ਤੇ ਕਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਸਭ ਮਾਰੀ ਸਕਲ ਪ੍ਰਜਾਣਿ ਆਪ ਸਵਾਰੀ ਸਿਵਕੰਨ ਕੋ ਸਿਵਗਣ ਸੁਖ ਜੀਓ ਸਤਰਨ ਕੋ ਪਲ ਮੋਬਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੀ ਕੀ ਪੀਰ ਪਛਾਨ ਚੀਟੀ ਤੇ ਗੁਣ ਸਰਯਾ ਸੂਲਾ ਸਪਰਿ ਕਿਰਪਾ ਦ੍ਰਿਸ਼ਟ ਕਰ ਸੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪਿਰ ਪਛਾਨੈ ਕਾਟ ਘਟ ਕੇ ਪਰ ਪਟ ਕੇ ਜਾਣੈ ਜਬੁ ਉਦਕਰ ਕਰਾ ਕਰ ਤਾਰਾ ਪ੍ਰਜਾ ਧਰ ਤਵ ਦੇ ਅਪਾਰ ਜਬ ਆਕਰ ਖਤਰਤ ਹੋ ਕਮ ਹੂੰ ਤਮੈ ਮਿਲਕ ਦੇ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤਮ ਸੁਭੀ ਤੇ ਰਹਤ ਨਿਰਾਲ ਜਾਨਤ ਬੇਦ ਭੇਦ ਆਲਮ ਨਰੰਕਾਰ ਨਰੰਭਕਾਰ ਨਰੰਭ ਆਤ ਅਨੀਲ ਅਨਾਦ ਅਸੰ ਵਤਾਂਕਾ ਮੂੜ ਉਚਾਰਤ ਪੈਦਾ ਜਾ ਕੋ ਭੇਵਨ ਪਾਵਤ ਬੇਦ ਤਾਂ ਕੋ ਕਿਰਪਾਨ ਅਨੁਮਾਨਤ ਮਹਾਮੂਲ ਕਛ ਪੇਦ ਨ ਜਾਣਿਤ ਮਹਾਦੇਵ ਕੋ ਕਹਿਤ ਸੁਦਾ ਸ਼ਿਵ ਨਿਰੰਕਾਰ ਕਾ ਚਿਨਤ ਮਹਿ ਭੇਵਿਆ ਪਪਨੀ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤੁਹ ਤੇਤੀ ਤੁਮਰਾ ਲਖਾ ਨ ਜਾਹੇ ਅਪਸਾਰਾ ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪਾ ਅਨੂਪਸਰੂਪਾ ਅਰੰਕ ਪਿਓ 라ਵਤ ਹੀ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤਪਜ ਖਾਨ ਬਹੁਲ ਰਚਦੀਨੀ ਕਾਮ ਫੂਲ ਰਾਜਾ ਹੈ ਬੈਠਾ ਕਹਉ ਸੁਮਟ ਪਿਉ ਸੰਕਰੇ ਇਕਠਾ ਸਿਗਰੀ ਸ੍ਰਿਸ਼ਟ ਦਿਖਾਇ ਚੰਤ ਤਵ ਆਦਿ ਜੁਗਾਦ ਸਰੂਪ ਸ੍ਰਿਮਪ ਅਬਰਥਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਕਰੋ ਦੁਸ਼ਟ ਜੁਤੇ ਉਠਵਤੁ ਉਤਪਾਤਾ ਸਕਲ ਮਲੇਸ਼ ਕਰੋ ਰਣਕਾਤਾ ਜੇ ਅਸ ਤੁਜ ਧਵ ਸਰਨੀ ਪਰੇ ਤਿਨਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਕੇ ਕਾਵਨੀ ਕਟ ਹੈ ਅਹ ਰੱਛਾ ਹੋਏ ਤਹੇ ਸਬ ਕਾਲਾ ਦੁਸ਼ਟ ਰਿਸ਼ਤਰੇ ਤਤ ਕਾਲਾ ਕਿਰਪਾ ਦ੍ਰਿਸ਼ ਤਨ ਜਾਹਲ ਹਰ ਹੋ ਤਾਂ ਕੇ ਤਾਪਤ ਮਿਕ ਮਹਰ ਹੋ ਰਿਦ ਸਿਦ ਘਰ ਮੁਸਬ ਹੋਈ ਦੁਸਤ ਸਾਸ਼ ਰਿਕਨ ਕੋਈ ਇੱਕ ਬਾਰ ਜੇ ਨ ਤਮੈ ਸੁਨ ਪਾਰਾ ਕਾਲ ਫਾਸਤੇ ਤਾਹੋ ਬਾਰਾ ਜੇ ਨਰ ਨਾਮ ਤੇਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਖੜਗ ਕੇਤ ਮੈ ਸ਼ਰਨ ਤੇਹਾਰੀ ਆਪ ਹਾਤ ਲੈਓ ਬਾਰੀ ਸਰਬ othor ਮਹੋ ਸਹਾਈ ਦੁਸਤ ਦੋਖ ਤੇ ਲੈਓ ਬਚਾਈ ਸਤ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬਿਰਤੀ ਚਉਪਈ ਅਮਰੀਖੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਪੈਤਨ ਕਵਹ ਆਪ ਹਾਥੈ ਮਹਿਮ ਚਾਵੋ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਿਖਸ ਪੈ ਕਰਤਾਰਾ ਮੋਰ ਅਛਾਜ ਜਿਕਰ ਕਰਦੇ ਕਰੇ ਸਪੈਰਨ ਕੋ ਆਗ ਸੰਗਰੇਇ ਪੂਰਨ ਹੋਏ ਹੋਏ। ਹਮਾਰੀ ਆਸਾ ਤੁਰਪੁਜਨ ਕੀ ਰਹਿ ਪਿਆ ਸਾਥ ਮੇ ਛਾੜ ਕੋਈ ਅਵਰਨਾ ਤਿਉ ਜੋ ਬਲ ਚਾਹੂ ਸੁਕਮਤੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ। ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾ ਦੇ ਮੁਝ ਬਰਿਐ ਮਨ ਕਾਲ ਕ ਤਰਾਸ ਮਰਿਐ ਹੂਜੋ ਸੁਦਾ ਹਮਾਰੇ ਪਛਾ ਸ਼੍ਰੀ ਅਸਤੁਰ ਜੋ ਕਰਿ ਰਖਾ ਰਾਖਿ ਲਹੁ ਮੋਹ ਰਖਨ ਹਾਰੇ ਸਾਹਿਬ ਸਜ ਸਾਹਿਬ ਪਿਆਰੇ ਦੀਨ ਬਦ ਦੁਸ਼ਟ ਨਿਕੇ ਹੰਤਾ ਤਮੋ ਪਰੀ ਚਤੁਰਦਸ਼ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸੁਜਿਵ ਤਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸ਼ਕਲ ਕਾਲ ਕਾ ਆਤਮਾ ਸਾਜਵਨ ਕਾਲ ਜੋਗੀ ਸਵਕੀਓ ਬੇਦਰਾਜ ਭਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਖਾਸ ਵਜਕ ਬਨਾਇਓ ਦੇਵਤਾ ਤੁਜੋ ਜਿ ਸੁਨ ਪੁਜਾਇਓ ਆਦੰਤ ਤੇ ਕਵ ਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹੀ ਸੋ ਹਮਾਰੀ ਛਕਲ ਪ੍ਰਜਾ ਜਨਿ ਆਪ ਸਵਾਰੀ ਸਿਵ ਕੰਨ ਕਉ ਸਿਵ ਗੁਰੂ ਸੁਖ ਜਿਓ ਸਤਰਨ ਕੋ ਪਲ ਮੋਬਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਨਤ ਭਲੇ ਬੁਰੀ ਕੀ ਪੀਰ ਪਛਾਨ ਚੀਟੀ ਤੇ ਗੁਣ ਸਰਯਾ ਸੂਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਸੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪਿਰ ਪਛਾਨੈ ਕਾਟ ਘਟ ਕੇ ਪਰ ਪਟ ਕੇ ਜਾਣੈ ਜਪੁ ਕਰ ਕਰਾ ਕਰ ਤਾਰਾ ਪ੍ਰਜਾ ਧਰਤਵ ਦੇ ਅਪਾਰ ਹਰਿ ਜਬ ਆਕਰਖ ਤਰਤ ਹੋ ਕਮ ਹੂੰ ਤੁਮੈ ਮਿਲਤ ਦੇ ਤਰਸਵ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸੁਭੀਤੇ ਰਹਤਿ ਨਿਰਾਲ ਜਾਨਤ ਬੇਦ ਭੇਦ ਆਲਮ ਨਰੰਕਾਰ ਨਰੰਭਕਾਰ ਨਰੰਭ ਆਤ ਅਨੀਲ ਅਨਾਦ ਅਸੰਵਤਾਂਕਾ ਮੂੜ ਉਚਾਰਤ ਪੈਦਾ ਜਾ ਕੋ ਭੇਵਨ ਪਾਵਤ ਬੇਦ ਤੰਤੋ ਕਿਰਪਾਹਨ ਅਨੁਮਾਨਤ ਮਹਾਮੂਲ ਕੁਛ ਪੇਦ ਨਾ ਜਾਣਿਤ ਮਹਾਦੇਵ ਕੋ ਕਹਿਤ ਸੁਦਾ ਸ਼ਿਵ ਨਿਰੰਕਾਰ ਕਾ ਚਿਨਿਤ ਮਹਿ ਭੇਵਿਆ ਪਪਨੀ ਬੁਧ ਹੈ ਦੇਤੀ ਬਰਨਤ ਭਿੰਨ ਭਿੰਨ ਤੁਹ ਤੇਤੀ ਤੁਮਰਾ ਲਖਾ ਨਾ ਜਾਹੇ पसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪਾ ਅਨੂਪ ਸਰੂਪਾ ਅਰੰਕ ਪਿਯੋ 라ਵਤ ਹੀ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤਪਜ ਖਾਨ ਬਹੁਲ ਰਚਦੀਨੀ ਕਾਮ ਫੂਲ ਰਾਜਾ ਹੈ ਬੈਠਾ ਕਹਉ ਸੁਮਟ ਪਿਉ ਸੰਕਰੇ ਇਕਠਾ ਸਿਗਰੀ ਸ੍ਰਿਸ਼ਟ ਦਿਖਾਇਆ ਚੰਤ ਪਰਿਆਤ ਜੁਗਾਦ ਸਰੂਪ ਸ੍ਰਿਯੰਪਕ ਭਰ ਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਘ ਕਰੋ ਦੁਸ਼ਟ ਰਿਤੇ ਉਠਵਤੁ ਉਤਪਾਤਾ ਸ਼ਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਝ ਧਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਲ ਸਬਟਾਰੇ ਜੋ ਕਲ ਕੋ ਇਕ ਬਾਰ ਤਿਆਏ ਹੈ ਤਾ ਕੇ ਕਾਲਨੇ ਕਟਿ ਹੈ ਹੈ ਰਖਾ ਹੋਏ ਤਹੇ ਸਭ ਕਾਲਾ ਦੁਸ਼ਟ ਰਿਸਤਰੇ ਤਿਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਲ ਹਰ ਬੋ ਤਾਂ ਕੇ ਤਾਪਤ ਮਿਕ ਮੋਹ ਹਰ ਹੋ ਰਿਦ ਸਿਦ ਘਰ ਮੁਸਬ ਹੋਈ ਦੁਸਤ ਸਾਸ਼ ਰਿਕਨ ਕੋਈ ਇਕ ਬਾਰ ਜੇ ਨ ਤਮੈ ਸੁਨ ਪਾਰਾ ਕਾਲ ਫਾਸਤੇ ਤਾਹੋ ਬਾਰਾ ਜੇ ਨਰਨਾਮ ਤੇਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਖੜਗ ਕੇਤ ਮੈ ਸ਼ਰਨ ਤੇਹਾਰੀ ਆਪ ਹਾਤ ਲੈਓ ਬਾਰੀ ਸਰਬ othor ਮੋ ਸਹਾਈ ਦੁਸਤ ਦੋਖ ਤੇ ਲੈਓ ਬਚਾਈ ਸਤ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਉ ਬਾਚ ਬੇਰਤੀ ਚਉਪਈ ਅਮਰੀਖੋ ਹਾਥ ਦਰ ਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੇ ਦੁਸਤ ਸਪੈਤ ਨੂੰ ਕਵਹ ਆਪ ਹਾਥੈ ਮਹਿ ਮਚਾਵੋ ਸੁਖਿਵਸੈ ਮੋਰੋ ਪਰਿਵਾਰਾ ਸੇਵਕ ਸਿਖਸ ਪੈ ਕਰਤਾਰਾ ਮੋਰਚ ਸਾਜ ਜਿਕਰ ਕਰਦੇ ਕਰੇ ਸਪੈਰਨ ਕੋ ਆਗ ਸੰਗਰੇ ਹੈ ਪੂਰਨ ਹੋਏ ਹੋਏ। ਹਮਾਰੀ ਆਸਾ ਤੁਰਪੁਜਨ ਕੀ ਰਹਿ ਪਿਆ ਸਾਥ ਮੇ ਛੜ ਕੋਈ ਅਵਰਨਾ ਤਿ ਆਉ ਜੋ ਬਲ ਚਾਹੂ ਸੁਕਮਟੇ ਪਾਉ ਸੇਵਕ ਸਿਖ ਮਾਰੇ ਤਾਰਿ ਹੈ।

ਬੇਦਰਾਜ ਘਰ ਮਾਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਖਾਸ ਸੁਜਕ ਬਨਾਇਓ ਦੇਵਤਾ ਤਜ ਜੋ ਸੁਨ ਪੁਜਾਇਓ ਆਦਮ ਤੇ ਕਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਸਭ ਮਾਰੀ ਚਕਰ ਪ੍ਰਜਾ ਜਨ ਆਪ ਸਵਾਰੀ سو کن کو پل میو کٹ کٹ کے جان پل کی پیر پچان چیٹی سپر کر پیر پچانے کٹ کٹ کے پٹ پٹکی جانے جب کر کرا کر تارا پرجا تر تبدیار جا کر ਸਬਤਾਰੈ ਆਪਕਨੀ ਬੂਜ ਉਚਾਰੈ ਤੁਮ ਸੁਭੀਤੇ ਰਹਤ ਮੇਰਾਲ ਜਾਨਤ ਬੇਦ ਭੇਦ ਆਲਮ ਨਰੰਕਾਰ ਨਰੰਭਕਾਰ ਨਰੰਭ ਆਤ ਅਨੀਲ ਅਨਾਦ ਅਸੰਵਤਾਂਕਾ ਮੂੜ ਉਚਾਰਤ ਪੈਦਾ ਜਾ ਕੋ ਭੇਵਨ ਪਾਵਤ ਬੇਦ ਤੰਤੋ ਕਿਰਪਾਹਨ ਅਨੁਮਾਨਤ ਮਹਾਮੂਲ ਕੁਛ ਪੇਦ ਨਾ ਜਾਣਿਤ ਮਹਾਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚਿਨਤ ਮਹਿ ਭੇਵਿਆ ਪਪਨੀ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤਵ ਤੇਤੀ ਤੁਮਰਾ ਲਖਾ ਨਾ ਜਾਹੇ पसारा ਕਹਿ ਵਿਦ ਸਜਾ ਪ੍ਰਤਮ ਸੰਸਾਰਾ ਇਕੈ ਰੂਪਾ ਅਨੂਪ ਸਰੂਪਾ ਅਰੰਕ ਪਿਯੋ 라ਵਤ ਹੀ ਭੂਪਾ ਅੰਡਜ ਜਿਰਜ ਸਿਤਜ ਕੀਨੀ ਉਤਪਜ ਖਾਨ ਬਹੁਲ ਰਚਦੀਨੀ ਕਾਮ ਫੂਲ ਰਾਜਾ ਹੈ ਬੈਠਾ ਕਹਉ ਸੁਮਿਟ ਪਿਉ ਸੰਕਰੇ ਇਕੱਠਾ ਸਿਗਰੀ ਸ੍ਰਿਸ਼ਟ ਦਿਖਾਇਆ ਚੰਤ ਤਵ ਯਾਤ ਜੁਗਾਤ ਸਰੂਪ ਸ੍ਰਿਯੰਪ ਅਬਰਥਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਕਰੋ ਦੁਸ਼ਟ ਜਿਤੇ ਉਠਵਤ ਪਤਪਾਤਾ ਸ਼ਕਲ ਮਲੇਸ਼ ਕਰੋ ਰਣਕਾਤਾ ਜੇ ਅਸ ਤੁਜ ਧਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੂੰ ਸੰਕਟ ਸਬਟਾਰੇ ਜੋ ਕਲ ਕੋਇ ਇੱਕ ਬਾਰਤ ਆਏ ਹੈ ਤਾ ਕੇ ਕਾਵਨੇ ਕਟ ਹੈ ਅਹ ਰੱਛਾ ਹੋਏ ਤਹੇ ਸਭ ਕਾਲਾ ਦੁਸ਼ਟ ਰਿਸਤ ਰਹਿ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਲ ਹਰ ਹੋ ਤਾ ਕੇ ਤਾਪਤ ਮਿਕ ਮਹਰ ਹੋ ਰਿਦ ਸਿਦ ਘਰ ਮੁਸਬ ਹੋਈ ਦੁਸਤ ਸਾਸ਼ੁ ਸਿਕਨ ਕੋਈ ਇੱਕ ਬਾਰ ਜੇ ਨ ਤਮੈ ਸੁਨ ਪਾਰਾ ਕਾਲ ਫਾਸਤੇ ਤਾ ਹਿਉ ਬਾਰਾ ਜੇ ਨਰ ਨਾਮ ਤਿਹਾਰੋ ਕਹਾ ਦਰਦ ਦੁਸਤ ਦੋਖ ਤੇ ਰਹਾ ਖੜਗ ਕੇਤ ਮੈ ਸ਼ਰਨ ਤਿਹਾਰੀ ਆਪ ਹਾਤ ਲੈਓ ਬਾਰੀ ਸਰਬ othor ਮਹੋ ਸਹਾਈ ਦੁਸਤ ਦੋਖ ਤੇ ਲੈਹੋ ਬਚਾਈ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ